ਫਗਵਾੜਾ ਦੇ ਬਾਬਾ ਗਧੀਆ ਵਿਖੇ ਅੰਤਰਰਾਸ਼ਟਰੀ ਯੋਗ ਦਿਵਸ ਦੇ ਸਬੰਧ ਵਿੱਚ ਯੋਗ ਦਿਵਸ ਮਨਾਇਆ ਗਿਆ, ਜਿਸ ਦੌਰਾਨ ਇਲਾਕੇ ਭਰ ਵਿੱਚੋਂ ਆਏ ਲੋਕਾਂ ਨੇ ਯੋਗ ਕੀਤਾ। ਯੋਗ ਟੀਚਰ ਸੁਨੀਤਾ ਮਦਾਨ ਨੇ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਯੋਗ ਕਰਕੇ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ। ਇਹ ਵੀ ਜਾਣਕਾਰੀ ਦਿੱਤੀ ਗਈ ਕਿ ਸਾਨੂੰ ਕਣਕ ਘੱਟ ਖਾਣੀ ਚਾਹੀਦੀ ਹੈ, ਕਿਉਂਕਿ ਉਸ ਵਿੱਚ ਗਲੂਟਨ ਦੀ ਬਹੁਤ ਮਾਤਰਾ ਹੁੰਦੀ ਹੈ, ਜਿਸ ਨਾਲ ਸ਼ੂਗਰ ਦੀ ਮਾਤਰਾ ਵੱਧਦੀ ਹੈ। ਸਾਨੂੰ ਬਾਜਰਾ, ਜੌਂ, ਕੋਦਰੇ ਦੇ ਆਟੇ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਫਰਿੱਜ ਵਿੱਚ ਜ਼ਿਆਦਾ ਦੇਰ ਤੱਕ ਚੀਜ਼ਾਂ ਰੱਖ ਕੇ ਨਾ ਖਾਓ, ਕਿਉਂਕਿ ਫਰਿੱਜ ਵਿੱਚ ਬਣਨ ਵਾਲੀਆਂ ਗੈਸਾਂ ਦਾ ਖਾਣ ਵਾਲੀਆਂ ਵਸਤੂਆਂ ਤੇ ਅਸਰ ਵੱਧ ਜਾਂਦਾ ਹੈ। ਯੋਗ ਨਾਲ ਕਈ ਬਿਮਾਰੀਆਂ ਦੂਰ ਹੁੰਦੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਜਾਣਕਾਰੀ ਦਿੱਤੀ ਸੁਨੀਤਾ ਮਦਾਨ ਨੇ ਅਤੇ ਯੋਗ ਵਿੱਚ ਭਾਗ ਲੈਣ ਆਏ ਇਲਾਕਾ ਨਿਵਾਸੀਆਂ ਨੇ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ, ਦੱਸੋ ਜੀ, ਅੰਤਰਰਾਸ਼ਟਰੀ
ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ, ਯੋਗ ਸ਼ਿਕਸ਼ਿਕਾਂ ਨੂੰ ਔਰ ਯੋਗ ਸਾਧਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਅੱਜ ਸਾਡੇ ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ ਔਰ ਬਹੁਤ ਹੀ ਸਾਡੇ ਵਾਸਤੇ ਸੁੱਖ ਸੁਵਿਧਾ ਦਿੱਤੀਆਂ, ਮਗਰ ਉਹਨੇ ਉਹਦੇ ਨਾਲ ਸਾਡਾ ਨੁਕਸਾਨ ਵੀ ਕੀਤਾ ਹੈ। ਸਾਡੀ ਸਿਹਤ ਔਰ ਮਨ ਦੀ ਸ਼ਾਂਤੀ ਖੋਹ ਲਈ ਹੈ, ਜਿਹਦੇ ਵਾਸਤੇ ਕਿ ਅਸੀਂ ਹੁਣ ਡਾਕਟਰਾਂ ਦੇ ਔਰ ਇਹਨਾਂ ਮੈਡੀਸਨ ਦੇ ਚੱਕਰ 'ਚ ਰਹਿੰਦੇ ਹਾਂ। ਹਰ ਘਰ ਦੇ ਵਿੱਚ 2-3 ਹਜ਼ਾਰ ਦੀ ਦਵਾਈ ਆਮ ਗੱਲ ਆ, ਜਿਹਨੂੰ ਵੀ ਪੁੱਛੋ ਦਵਾਈ ਖਾਂਦਾ ਆ। ਔਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਜੇ ਛੁਟਕਾਰਾ ਪਾਉਣਾ ਚਾਹੁੰਦੇ ਆ ਤਾਂ ਉਹਦੇ ਵਾਸਤੇ ਯੋਗਾ ਸਭ ਤੋਂ ਬੈਸਟ ਆ। ਬਾਕੀ ਜਿਹੜੇ ਵੀ ਐਕਸਰਸਾਈਜ਼ ਆ, ਉਹ ਤੁਹਾਡੇ ਸਿਹਤ ਮਸਲਸ ਬਣਾ ਸਕਦੀ, ਹੋਰ ਕਰ ਸਕਦੀ, ਮਤਲਬ ਹੱਡੀਆਂ ਨੂੰ ਮਜ਼ਬੂਤ ਕਰ ਸਕਦੀ, ਪਰ ਯੋਗਾ ਇੱਕ ਐਸੀ ਚੀਜ਼ ਹੈ ਜਿਹੜੇ ਕਿ ਸਾਡੇ ਰਿਸ਼ੀ ਮੁਨੀ ਹਜ਼ਾਰਾਂ ਸਾਲਾਂ ਤੋਂ ਕਰਦੇ ਆ ਰਹੇ ਹੈ ਔਰ ਉਹ ਸਾਨੂੰ ਅੰਦਰੋਂ ਤੰਦਰੁਸਤ ਕਰਦੀ ਹੈ, ਸਾਡੇ ਰੋਗਾਂ ਨੂੰ ਦੂਰ ਕਰਦੀ ਹੈ। ਇਸ ਕਰਕੇ ਇਸ ਚੀਜ਼ ਦੇ ਉੱਤੇ ਸਾਨੂੰ ਧਿਆਨ ਦੇਣਾ ਚਾਹੀਦਾ। ਔਰ ਮੈਂ ਆਪਣੇ ਸ਼ਹਿਰ ਵਾਸੀ ਔਰ ਇਲਾਕਾ ਨਿਵਾਸੀ ਇਹਨਾਂ ਨੂੰ ਮਤਲਬ ਇਹ ਸੂਚਿਤ ਕਰਨਾ ਚਾਹੁੰਦਾ ਕਿ ਇੱਥੇ ਪੰਜਾਬ ਸਰਕਾਰ ਵੱਲੋਂ ਜਿਹੜਾ ਯੋਗਾ ਕੇਂਦਰ ਆ, ਜਗ੍ਹਾ ਜਗ੍ਹਾ ਬਣਾਏ ਗਏ ਆ ਸਿਹਤ ਤੰਦਰੁਸਤ ਕਰਨ ਵਾਸਤੇ, ਉਹਨਾਂ ਚੋਂ ਇੱਕ ਯੋਗਾ ਸੈਂਟਰ ਸਾਡੇ ਇੱਥੇ ਸ਼ਿਵ ਪਾਰਕ ਵੀ ਹੈ, ਜਿਹਦਾ ਕਿ ਸੰਚਾਲਨ ਸ਼੍ਰੀਮਤੀ ਸੁਨੀਤਾ ਮਦਾਨ ਦੇ ਅੰਡਰ ਹੈ। ਉਹ ਬਹੁਤ ਹੀ ਅੱਛੇ ਤਰੀਕੇ ਨਾਲ ਇੱਥੇ ਯੋਗਾ ਕਰਾਉਂਦੇ ਆ ਔਰ ਸਾਨੂੰ ਗਿਆਨ ਦੀਆਂ ਗੱਲਾਂ ਦੱਸਦੇ ਆ। ਇਸ ਕਰਕੇ ਮੈਂ ਇਲਾਕਾ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇੱਥੇ ਆਓ, ਆਪਣੀ ਸਿਹਤ ਤੰਦਰੁਸਤੀ ਨੂੰ ਕਾਇਮ ਕਰੋ, ਮਨ ਦੀ ਸ਼ਾਂਤੀ ਅਗਰ ਅੱਛੀ।
ਸਰਕਾਰ ਤਾਂ ਸਹਿਯੋਗ ਦਿੰਦੀ ਆ, ਇਲਾਕਾ ਨਿਵਾਸੀਆਂ ਵੱਲੋਂ ਕੀ ਸਹਿਯੋਗ ਆ?
ਹਾਂਜੀ,
ਸਰਕਾਰ ਤਾਂ ਮੈਂ ਕਿ ਸਹਿਯੋਗ ਦਿੰਦੀ ਹੈ, ਇਲਾਕਾ ਨਿਵਾਸੀਆਂ ਵੱਲੋਂ ਕੀ ਸਹਿਯੋਗ ਹੈਗਾ ਯੋਗਾ ਕਲਾਸ?
ਨਹੀਂ, ਸਹਿਯੋਗ ਇਹ ਆ ਕਿ ਪਬਲਿਕ ਹੁਣ ਅਵੇਅਰ ਹੋ ਰਹੀ ਆ ਔਰ ਸਭ ਕੋਸ਼ਿਸ਼ ਕਰਦੇ ਆਉਂਦੇ ਵੀ ਆ, ਲੇਕਿਨ ਹਜੇ ਵੀ ਬਹੁਤ ਘੱਟ ਆ, ਬਹੁਤ ਘੱਟ ਮਾਤਰਾ 'ਚ। ਅਸੀਂ ਚਾਹੁੰਦੇ ਹਾਂ ਕਿ ਲੋਕ
ਇਲਾਕਾ ਨਿਵਾਸੀ ਕੀ ਸਹਿਯੋਗ ਦਿੰਦੇ ਆ?
ਇਲਾਕਾ ਨਿਵਾਸੀ।
ਕੱਲੀ ਰਿਫਰੈਸ਼ਮੈਂਟ ਹੀ ਲੈਂਦੇ ਆ ਆ ਕੇ ਕਿ ਉਹਦੇ ਵਿੱਚ ਸਹਿਯੋਗ ਵੀ ਕਰਦੇ ਆ?
ਨਹੀਂ, ਆ ਕੇ ਸਹਿਯੋਗ
ਕਿ ਸਰਕਾਰੀ ਦੇਈ ਜਾਂਦੀ ਹੈ ਕਿ ਇਲਾਕਾ ਨਿਵਾਸੀ ਵੀ ਕੁਝ ਡਿਸਟ੍ਰੀਬਿਊਟ ਕਰਦੇ ਵਿੱਚ?
ਨਹੀਂ, ਡਿਸਟ੍ਰੀਬਿਊਸ਼ਨ ਕਿਉਂ ਨਹੀਂ, ਕਿਉਂਕਿ ਸਰਕਾਰ ਵੱਲੋਂ ਵੀ ਬਿਲਕੁਲ ਫ੍ਰੀ ਆ ਔਰ ਇਲਾਕਾ
ਆ ਜਿਹੜੇ ਰਿਫਰੈਸ਼ਮੈਂਟ ਵੰਡ ਹੋ ਰਹੇ, ਸਰਕਾਰ ਨਹੀਂ ਦੇ ਰਹੀ ਕੁਝ?
ਨਹੀਂ, ਇਹ ਸਾਡਾ ਆਪਣਾ ਉਹ ਯੋਗਾ ਦਿਵਸ ਤੇ ਅਸੀਂ ਖੁਸ਼ੀ
ਮੈਡਮ, ਅੰਤਰਰਾਸ਼ਟਰੀ ਯੋਗ ਦਿਵਸ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੰਟਰਨੈਸ਼ਨਲ ਯੋਗਾ ਡੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਤੇ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰ ਯੋਗਾ ਕਲਾਸ ਜ਼ਰੂਰ ਜੁਆਇਨ ਕਰਨੀ ਚਾਹੀਦੀ ਆ। ਜਿਹੜੀ ਸੀਐਮ ਯੋਗਸ਼ਾਲਾ ਚਲਾਈ ਗਈ ਆ ਪੰਜਾਬ ਸਰਕਾਰ ਵੱਲੋਂ, ਇਸ ਤੇ ਅਸੀਂ ਬਹੁਤ ਸ਼ਲਾਘਾ ਕਰਦੇ ਆ, ਕਿਉਂਕਿ ਹਰ ਜਾਣਿਆਂ ਨੇ ਇੱਥੇ ਜੁਆਇਨ ਕੀਤਾ ਕਿ ਸਵੇਰ ਦੇ ਮਾਰਨਿੰਗ ਜਿਹੜੇ ਟਾਈਮ ਤੇ 5:30 ਤੋਂ ਲੈ ਕੇ 6:30 ਤੱਕ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਨੂੰ ਇਹਨਾਂ ਨੇ ਠੀਕ ਕੀਤਾ ਤੇ ਆਪਣੀਆਂ ਜਿੰਨੀਆਂ ਵੀ ਸਮੱਸਿਆਵਾਂ ਸੀ, ਸਾਰੇ ਲੋਕ ਫਿਜ਼ੀਕਲੀ ਤੌਰ ਤੇ ਤੇ ਮੈਂਟਲੀ ਤੌਰ ਤੇ ਬਿਲਕੁਲ ਫਰੈਸ਼ ਰਹਿੰਦੇ ਆ ਜੇ ਸਵੇਰ ਨੂੰ ਜਿਹੜੀਆਂ ਇਹ ਕਲਾਸਾਂ ਜੁਆਇਨ ਕਰ ਲੈਂਦੇ ਆ। ਸਾਰਾ ਦਿਨ ਨਾਲੇ ਟਾਈਮ ਵੀ ਬਹੁਤ ਵਧੀਆ ਰਹਿੰਦਾ ਵਾ, ਸਵੇਰ ਦਾ ਜਿਹੜਾ ਟਾਈਮ ਆ।
ਯੋਗ ਦੇ ਨਾਲ ਨਾਲ ਡਾਈਟ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਯੋਗ ਤਾਂ ਅਸੀਂ ਕਰਦੇ ਹਾਂ, ਉਹ ਜਿਹੜੀ ਡਾਈਟ
ਡਾਈਟ ਵੀ ਸਾਨੂੰ ਪੂਰਾ ਜਿਹੜੀ ਬੈਲੈਂਸ ਡਾਈਟ ਆਪਣਾ ਧਿਆਨ ਰੱਖਣਾ ਚਾਹੀਦਾ ਵਾ। ਸਾਨੂੰ ਜਿਹੜੇ ਗਲੂਟਨ ਫ੍ਰੀ ਜਿਹੜੇ ਪ੍ਰੋਡਕਟ ਖਾਣੇ ਚਾਹੀਦੇ ਆ, ਜਿਵੇਂ ਕਣਕ। ਚਲੋ ਅੱਜ ਕੱਲ੍ਹ ਜਿਹੜੀ ਕਣਕ ਜਿਹੜੀ ਆ ਬਹੁਤ ਜ਼ਿਆਦਾ ਆ ਰਹੀ ਆ ਇਦਾਂ ਦੀ, ਗਲੂਟਨ ਬਹੁਤ ਜ਼ਿਆਦਾ ਵਧਿਆ ਹੋਇਆ ਵਾ ਤੇ ਇਹਦੀ ਜਗ੍ਹਾ ਤੇ ਜਿਵੇਂ ਰਾਗੀ ਦਾ ਆਟਾ, ਬਾਜਰੇ ਦਾ ਆਟਾ ਤੇ ਇਦਾਂ ਦਾ ਜ਼ਰੂਰ ਖਾਣਾ ਚਾਹੀਦਾ ਤੇ ਜਿਹੜੇ ਆਪਣੇ ਪ੍ਰੋਡਕਟ ਹੁੰਦੇ ਆ, ਪ੍ਰੋਸੈਸਿੰਗ ਫੂਡ ਆ, ਉਹਨਾਂ ਨੂੰ ਬੰਦ ਕਰਨਾ ਚਾਹੀਦਾ, ਪੈਕਡ ਫਰੂਟਾਂ ਜਿਹੜੇ ਫੂਡ ਆ। ਤੇ ਬਾਕੀ ਜਿਹੜੇ ਫਾਸਟ ਫੂਡ ਆ, ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਸ਼ੌਕੀਨ ਆ ਉਹਦੇ ਖਾਣ ਦੇ ਤੇ ਇਹਨਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਫਾਸਟ ਫੂਡ ਨਾਲ ਬਹੁਤ ਸਾਰੀਆਂ ਪ੍ਰੋਬਲਮਸ ਹੋ ਰਹੀਆਂ ਨੇ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਰੋਟੀ ਘੱਟ ਤੇ ਫਾਸਟ ਫੂਡ ਜ਼ਿਆਦਾ ਖਾਂਦੇ ਆ। ਸੋ ਇਹਨਾਂ ਵੱਲ ਬੱਚਿਆਂ ਨੂੰ ਜ਼ਰੂਰ ਮੋਟੀਵੇਟ ਕਰਾਉਣਾ ਚਾਹੀਦਾ ਕਿ ਇਹ ਜਿਹੜੇ ਆ ਚੀਜ਼ਾਂ ਨੂੰ ਛੱਡ ਕੇ ਸਾਰੀਆਂ ਨੂੰ ਤੇ ਆਪਣਾ ਜਿਹੜੀ ਡਾਈਟ ਆ, ਬੈਲੈਂਸ ਡਾਈਟ ਵੱਲ ਧਿਆਨ ਦੇਣ ਤੇ ਯੋਗਾ ਵੱਲ ਧਿਆਨ ਦੇਣ, ਐਕਸਰਸਾਈਜ਼ ਵੱਧ ਤੋਂ ਵੱਧ ਕਰਨ। ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਜਿਹੜੀ ਚਲਾਈ ਗਈ ਆ, ਇਹਦੀ ਅਸੀਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਆ ਤੇ ਮੈਡਮ ਸੁਨੀਤਾ ਜੀ, ਜਿਨ੍ਹਾਂ ਨੇ ਆਪਣੀ ਤਨ ਦੇ ਨਾਲ, ਮਨ ਦੇ ਨਾਲ ਪੂਰੀ ਆਪਣੀ ਡਿਊਟੀ ਨੂੰ ਨਿਭਾਇਆ ਵਾ ਤੇ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਨਾ ਚਾਹਾਂਗੇ ਤੇ ਅੱਗੇ ਇਹਨਾਂ ਨੂੰ ਕੰਟੀਨਿਊ ਜਿਹੜੀ ਆ ਪੰਜਾਬ ਸਰਕਾਰ ਨੂੰ ਜਿਹੜੀ ਇਹ ਆ ਕੰਟੀਨਿਊ ਕਰਨੀ ਚਾਹੀਦੀ ਆ। ਸੋ ਧੰਨਵਾਦ।
ਹਾਂਜੀ, ਦੱਸੋ, ਯੋਗ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਆ?
ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀਐਮ ਦੀ ਯੋਗਸ਼ਾਲਾ, ਇਸ ਦੇ ਤਹਿਤ ਅੱਜ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ ਹੈ, ਜਿਹੜੇ ਸਾਡੇ ਸਾਰੇ ਮੈਂਬਰ ਬਾਬਾ ਗਧੀਆ ਸ਼ਿਵ ਪਾਰਕ ਫਗਵਾੜਾ ਦੇ ਮੈਂਬਰਸ ਨੇ ਮਿਲ ਕੇ ਬਹੁਤ ਹੀ ਧੂਮਧਾਮ ਨਾਲ ਮਨਾਇਆ ਹੈ ਔਰ ਸਾਰੇ ਮੈਂਬਰਸ ਇਸ ਨੂੰ ਮਨਾ ਕੇ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਨ। ਸਪੈਸ਼ਲੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਰਿਆਂ ਨੇ ਦਿਲੋਂ ਮੇਰਾ ਸਾਥ ਦਿੱਤਾ ਤੇ ਇਹਨੂੰ ਮਨਾਉਣ ਵਿੱਚ ਸਾਡੀ ਸਹਾਇਤਾ ਕੀਤੀ।
ਤੁਹਾਡੇ ਤੇ ਫੁੱਲਾਂ ਦੀ ਵਰਖਾ ਕਿਉਂ ਹੋਈ, ਕੀ ਕਾਰਨ ਆ?
ਇਹ ਤਾਂ ਜੀ ਤੁਸੀਂ ਮੈਂਬਰਸ ਤੋਂ ਪੁੱਛੋ, ਫੁੱਲਾਂ ਦੀ ਵਰਖਾ ਕਿਉਂ ਹੋਈ।
ਇਹ ਬਹੁਤ ਵਧੀਆ ਟੀਚਰ ਹੈ, ਇਸ ਲਈ ਇਹ ਸਭ ਕੁਝ ਦੱਸਦੇ ਆ।
ਹਰੇਕ ਚੀਜ਼ ਦਾ ਇਲਾਜ ਵੀ ਦੱਸਦੇ ਆ ਸਭ ਕੁਝ। ਮੇਰੀ ਨੀਸ ਦੀ ਪ੍ਰੋਬਲਮ ਸੀ, ਉਹ ਵੀ ਕਾਫੀ ਬੈਟਰ ਮਹਿਸੂਸ ਕਰ ਰਹੀ ਆ। ਡਾਕਟਰ ਦੇ ਇਲਾਜ ਨਾਲ ਕੋਈ ਫਰਕ ਨਹੀਂ ਮੈਨੂੰ।
ਇਸ ਕਰਕੇ ਤੁਹਾਨੂੰ ਖੁਸ਼ੀ ਹੋਈ ਤੇ ਫੁੱਲਾਂ ਦੀ ਵਰਖਾ ਕੀਤੀ।
ਹਾਂਜੀ, ਖੁਸ਼ੀ ਹੈ। ਜਦੋਂ ਆਪਣੀ ਸਿਹਤ ਸਹੀ ਹੁੰਦੀ ਆ, ਫਿਰ ਖੁਸ਼ੀ ਹੁੰਦੀ ਆ।
ਹੋਰ ਦੱਸੋ, ਯੋਗਾ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਾਡਾ ਕੰਮ ਹੈਗਾ ਲੋਕਾਂ ਨੂੰ ਸਿਹਤਮੰਦ ਬਣਾਉਣਾ। ਯੋਗ ਰਾਹੀਂ ਅਸੀਂ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਿਹਤਮੰਦ ਬਣਾਉਣਾ ਚਾਹੁੰਦੇ ਹਾਂ ਤੇ ਇਸ ਲਈ ਜਿਹੜਾ ਸਰਕਾਰ ਨੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ, ਅਸੀਂ ਪੰਜਾਬ ਸਰਕਾਰ ਦੇ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਲੋਕਾਂ ਨੂੰ ਸਵਸਥ ਪ੍ਰਦਾਨ ਕਰਨ ਦੇ ਨਾਲ ਨਾਲ ਰੋਜ਼ਗਾਰ ਵੀ ਮਿਲਿਆ ਕਾਫੀ ਨੌਜਵਾਨਾਂ ਨੂੰ ਇਸ ਲਾਈਨ ਦੇ ਵਿੱਚ, ਜਿਹੜਾ ਕਿ ਯੋਗਾ ਨੂੰ ਪਹਿਲਾਂ ਕੋਈ ਪੁੱਛਦਾ ਨਹੀਂ ਸੀ ਹੁੰਦਾ ਤੇ ਹੁਣ ਯੋਗਾ ਦਾ ਪ੍ਰਚਾਰ ਘਰ ਘਰ ਹੋ ਰਿਹਾ।
ਯੋਗਾ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਸਹੀ ਹੋ ਰਹੀਆਂ ਬਗੈਰ ਦਵਾਈ ਤੋਂ?
ਹਾਂਜੀ, ਯੋਗਾ ਨਾਲ ਬਗੈਰ ਦਵਾਈ ਤੋਂ ਸਰਵਾਈਕਲ, ਡਾਇਬਟੀਜ਼ ਤੇ ਇੰਟੈਸਟਾਈਨ ਦੀ ਪ੍ਰੋਬਲਮ, ਡਾਈਜੈਸ਼ਨ ਸਿਸਟਮ ਜਿਹੜਾ ਉਹਨਾਂ ਦਾ, ਗੋਡਿਆਂ ਦੀ ਪ੍ਰੋਬਲਮ, ਬੈਕ ਪੇਨ ਹੈਗਾ ਜਿਹੜਾ, ਸ਼ੋਲਡਰਸ ਦੀ ਪ੍ਰੋਬਲਮ, ਸਪੈਸ਼ਲੀ ਪੇਟ ਦੀਆਂ ਬਿਮਾਰੀਆਂ ਜਿਨ੍ਹਾਂ ਕਾਰਨ ਲੋਕੀ ਬਹੁਤ ਪਰੇਸ਼ਾਨ ਰਹਿੰਦੇ ਆ, ਲੋਕਾਂ ਨੂੰ ਬਹੁਤ ਫਾਇਦਾ ਉਠਾਇਆ ਹੈ। ਔਰ ਲੋਕੀ ਇਸ ਫਾਇਦੇ ਨੂੰ ਦੇਖਦੇ ਹੋਏ ਕਾਫੀ ਮੈਂਬਰ ਇੰਨੇ ਡੈਡੀਕੇਟ ਹੋ ਗਏ ਆ ਜ਼ਿਆਦਾ ਕਿ ਉਹ ਡੇਲੀ, ਈਵਨ ਕਿ ਸੰਡੇ ਨੂੰ ਛੁੱਟੀ ਵਾਲੇ ਦਿਨ ਵੀ ਕਲਾਸ ਲਗਾਉਂਦੇ।
ਡਿਪਰੈਸ਼ਨ ਨੂੰ ਦੂਰ ਕਰਕੇ ਮਾਨਸਿਕ ਤੌਰ ਤੇ ਕਿੱਦਾਂ ਸਵਸਥ ਬਣਾਇਆ ਜਾ ਸਕਦਾ ਯੋਗ ਨਾਲ?
ਡਿਪਰੈਸ਼ਨ ਨੂੰ ਯੋਗ ਰਾਹੀਂ ਹੀ ਦੂਰ ਕੀਤਾ ਜਾ ਸਕਦਾ, ਕਿਉਂਕਿ ਡਿਪਰੈਸ਼ਨ ਦੀ ਐਕਚੁਅਲੀ ਕੋਈ ਦਵਾਈ ਨਹੀਂ ਹੁੰਦੀ। ਇਹਨੂੰ ਸਿਰਫ ਮਾਨਸਿਕ ਸ਼ਾਂਤੀ ਜਦੋਂ ਸਾਨੂੰ ਮਿਲੇਗੀ, ਉਦੋਂ ਹੀ ਦੂਰ ਹੋ ਸਕਦਾ, ਜਿਹੜੀ ਕਿ ਪ੍ਰਾਣਾਯਾਮ ਨਾਲ ਹੁੰਦੀ ਹੈ। ਪ੍ਰਾਣਾਯਾਮ ਇੱਕ ਸਾਹਾਂ ਦੀ ਟੈਕਨੀਕ ਹੁੰਦੀ ਹੈ, ਜਿਹਨੂੰ ਪ੍ਰੋਪਰ ਤਰੀਕੇ ਨਾਲ ਕਰਨ ਨਾਲ ਡਿਪਰੈਸ਼ਨ, ਐਂਜ਼ਾਈਟੀ, ਸਟ੍ਰੈਸ ਆਦਿ ਸਾਰੀਆਂ ਬਿਮਾਰੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ।
ਯੋਗ ਸ਼ਿਵਰ ਇੱਥੇ ਲੱਗ ਰਿਹਾ ਹੈ ਫਗਵਾੜਾ ਦੇ ਵਿੱਚ। ਬਹੁਤ ਹੀ ਵਧੀਆ ਸੁਨੀਤਾ ਮੈਡਮ ਸਾਡੇ ਕਰਵਾ ਰਹੇ ਨੇ। ਭਗਵੰਤ ਮਾਨ ਦੇ ਕਲਾਸ ਉਹਨਾਂ ਨੇ ਸਾਡੇ ਟੀਚਰ ਨੂੰ ਕੀਤਾ ਹੈ, ਤਾਂ ਬਹੁਤ ਵਧੀਆ ਕਰਵਾਉਂਦੇ ਹਨ, ਸਾਰੇ ਆਉਂਦੇ ਹਨ। ਇਸੇ ਤਰ੍ਹਾਂ ਇਹ ਕਲਾਸ ਇਹ 1.5 ਸਾਲ ਤਾਂ ਹੋ ਗਿਆ ਹੈ ਇਸ ਕਲਾਸ ਨੂੰ ਲੱਗਦੇ ਹੋਏ।
ਕਿੰਨੀ ਦੇਰ ਤੋਂ ਯੋਗ ਕਰ ਰਹੇ ਆ? ਤੇ ਕੋਈ ਡਿਜ਼ੀਜ਼ ਦਾ ਤੁਹਾਡਾ ਕੋਈ ਫਾਇਦਾ ਹੋਇਆ?
ਮੈਨੂੰ ਡਾਇਬੀਟੀਜ਼ ਸੀ, ਲੇਕਿਨ ਮੈਨੂੰ ਬਹੁਤ ਫਰਕ ਪਿਆ ਹੈ। ਇਸ ਨਾਲ ਮੈਂ ਚੱਲਣ ਫਿਰਨ
ਕਿੰਨੀ ਦੇਰ ਬਾਅਦ ਫਰਕ ਪਿਆ ਤੁਹਾਨੂੰ?
ਮੈਨੂੰ 6 ਮਹੀਨੇ ਤਾਂ ਲੱਗ ਹੀ ਗਏ।
6 ਮਹੀਨੇ ਯੋਗ ਕਰਨ ਤੋਂ ਬਾਅਦ ਤੁਹਾਡੀ ਡਾਇਬੀਟੀਜ਼ ਠੀਕ ਹੋ ਗਈ ਆ?
ਬਿਲਕੁਲ, ਹਾਂਜੀ, ਹੁਣ ਬਿਲਕੁਲ ਨਾਰਮਲ ਹੈ ਇਸ ਟਾਈਮ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਇਸੇ ਤਰ੍ਹਾਂ ਸਾਡੇ ਯੋਗ ਕਲਾਸਿਸ ਲਗਵਾਉਂਦੇ ਰਹਿਣ ਔਰ ਟੀਚਰ ਸਾਨੂੰ ਅਪਾਇੰਟ ਕਰਦੇ ਰਹਿਣ। ਔਰ ਸਾਡੀ ਮੈਡਮ ਤਾਂ ਬਹੁਤ ਨਾਈਸ ਨੇ, ਇਹਨਾਂ ਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਇਹੀ ਸਾਡੇ ਇਸ ਸ਼ਿਵਰ ਦੇ ਵਿੱਚ ਰਹਿਣ।
ਭਗਵੰਤ ਮਾਨ ਸਰਕਾਰ ਨੇ ਜਿਹੜੀ ਯੋਗ ਕਲਾਸਿਸ ਸ਼ੁਰੂ ਕੀਤੀ ਆ, ਕੀ ਕਹਿਣਾ ਤੁਹਾਡਾ?
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀਆਂ ਸਾਡੀਆਂ ਯੋਗ ਕਲਾਸ ਸ਼ੁਰੂ ਹੋਈਆਂ ਹੈਗੀਆਂ ਆ। ਸਾਡੀ ਕਲਾਸ ਸੁਨੀਤਾ ਮੈਡਮ ਜੀ ਲੈ ਰਹੇ ਨੇ।
ਤੇ ਸਾਡਾ ਸਾਰੀ ਕਲਾਸ ਮਤਲਬ ਬਹੁਤ ਵਧੀਆ ਚੱਲ ਰਹੀ ਹੈ। ਸਾਨੂੰ ਇਸ ਤੋਂ ਬਹੁਤ ਹੀ ਬੈਨੀਫਿਟ ਹੋਇਆ।
ਡਿਜ਼ੀਜ਼ ਤੋਂ ਕੀ ਕੀ ਲਾਭ ਮਿਲੇ ਤੁਹਾਨੂੰ?
ਸਰ, ਮੈਨੂੰ ਜਿੱਦਾਂ ਗਠੀਏ ਦੀ ਪ੍ਰੋਬਲਮ ਸੀਗੀ, ਮੈਂ ਜਦੋਂ ਪਹਿਲਾਂ ਕਾਫੀ ਦਵਾਈ ਖਾਧੀ, ਉਹਦੇ ਤੋਂ ਮੈਨੂੰ ਕੋਈ ਫਾਇਦਾ ਨਹੀਂ ਸੀ ਹੋਇਆ, ਪਰ ਜਦੋਂ ਤੋਂ ਮੈਂ ਯੋਗਾ ਕਲਾਸ ਸ਼ੁਰੂ ਕੀਤੀ ਹੈ, ਉਸ ਤੋਂ ਮੈਨੂੰ ਕਾਫੀ ਫਾਇਦਾ ਹੋਇਆ ਹੈਗਾ ਆ। ਮੇਰਾ ਯੂਰਿਕ ਐਸਿਡ ਵੀ ਕੰਟਰੋਲ ਦੇ ਵਿੱਚ ਹੈ ਤਾਂ
ਯੋਗ ਕਲਾਸ ਦੇ ਸੁਧਾਰ ਲਈ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ? ਕੀ ਸੁਧਾਰ ਹੋਣਾ ਚਾਹੀਦਾ ਯੋਗ ਕਲਾਸ 'ਚ?
ਸਰ, ਸਾਡੀ ਕਲਾਸ ਬੜੀ ਵਧੀਆ ਚੱਲ ਰਹੀ ਆ, ਠੀਕ ਆ। ਅਸੀਂ ਕਹਿੰਦੇ ਇਸੇ ਤਰ੍ਹਾਂ ਸਾਡੀ ਕਲਾਸ ਚੱਲਦੀ ਰਹੇ।
ਲੋਕ ਆਉਣ ਇੱਥੇ ਆਪਣੇ ਜਿਹੜਾ ਡਾਕਟਰਾਂ ਦੇ ਜਾ ਕੇ ਅਸੀਂ ਲਾਈਨਾਂ ਲਾਉਂਦੇ ਹਾਂ, ਇੱਕ ਇੱਕ ਦੋ ਦੋ ਘੰਟੇ ਬੈਠਦੇ ਆ, 500-500, 1000 ਰੁਪਏ ਫੀਸ ਦਿੰਦੇ ਆ। ਇੱਥੇ ਬਿਲਕੁਲ ਫ੍ਰੀ ਆ। ਇੱਕ ਘੰਟਾ ਸਿਰਫ ਅਸੀਂ ਚਾਹੁੰਦੇ ਆ ਕਿ ਇੱਥੇ ਆਓ, ਆਪਣੀ ਸਿਹਤ ਕਾਇਮ ਕਰੋ ਔਰ ਆਪਣੇ ਤੰਦਰੁਸਤ।
ਜਿਹੜੇ ਡਾਕਟਰਾਂ ਨੂੰ ਪੈਸੇ ਦਿੰਦੇ ਆ ਉਹ ਰਿਫਰੈਸ਼ਮੈਂਟ ਲਈ ਦੇਣ, ਤੁਹਾਡਾ ਕਹਿਣਾ ਇਹ ਆ?
ਨਹੀਂ, ਰਿਫਰੈਸ਼ਮੈਂਟ ਲਈ ਕੋਈ ਜ਼ਰੂਰੀ ਨਹੀਂ। ਉਹ ਸਮੇਂ ਦੇਣ, ਸਮੇਂ ਜਿਹੜਾ ਉੱਥੇ ਜਾ ਕੇ ਇੱਕ ਇੱਕ ਘੰਟਾ ਡਾਕਟਰਾਂ ਦੇ ਬੈਠਦੇ ਆ, ਲਾਈਨਾਂ 'ਚ ਲੱਗਦੇ ਆ। ਸਿਰਫ ਅਸੀਂ ਸਮਾਂ ਟਾਈਮ ਮੰਗਦੇ ਆ ਇੱਕ ਘੰਟਾ, ਇੱਕ ਘੰਟਾ 5:30 ਤੋਂ 6:30 ਇੱਥੇ ਯੋਗਾ ਕਰਾਇਆ ਜਾਂਦਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਇੱਥੇ ਆਉਣ, ਸਾਡੇ ਨਾਲ ਯੋਗਾ ਕਰਨ, ਸਿਰਫ ਇੱਕ ਘੰਟਾ ਦੇਣ। ਹਾਂ, ਆਪਣੇ ਆਪਣੇ ਉਹਦੇ ਵਿੱਚ ਉਹਨਾਂ ਦਾ ਵੀ ਲਾਭ ਆ ਔਰ ਸਾਨੂੰ ਵੀ ਖੁਸ਼ੀ ਮਿਲੂਗੀ ਕਿ ਸਾਡਾ ਕੇਂਦਰ ਦੇ ਮੈਂਬਰ ਵੱਧ ਰਹੇ ਆ।
ਯੋਗਾ ਬਹੁਤ ਵਧੀਆ ਚੀਜ਼ ਆ, ਬਹੁਤ ਫਰਕ ਪੈਂਦਾ ਆ ਤੇ ਮੇਰੀ ਤਾਂ ਸਿਹਤ ਬਹੁਤ ਫਰਕ ਆ, ਮੈਨੂੰ ਮਹੀਨਾ ਕੁ ਹੋਇਆ ਕਰਦੀ ਨੂੰ, ਔਰ ਆਪਾਂ ਸਾਰਿਆਂ ਨੂੰ ਯੋਗਾ ਕਰਨਾ ਚਾਹੀਦਾ ਆ। ਤੇ ਸਤਿ ਸ਼੍ਰੀ
ਤੁਹਾਡੀ ਕਿਹੜੀ ਕਿਹੜੀ ਬਿਮਾਰੀ ਸਹੀ ਹੋਈ ਆ?
ਮੇਰੀ ਸੱਜੀ ਲੱਤ ਬਹੁਤ ਦਰਦ ਕਰਦੀ ਸੀਗੀ, ਜਿੱਦਾਂ ਕੋਈ ਨਸ ਦੱਬ ਹੋਈ ਸੀ, ਪਰ ਹੁਣ ਠੀਕ ਆ। ਮੈਂ ਮਸਾਜ ਕਰਾਉਂਦੀ ਹੁੰਦੀ ਸੀ ਤਾਂ ਹੁਣ ਮੈਂ ਮਸਾਜ ਵੀ ਨਹੀਂ ਕਰਾਉਂਦੀ।
ਕੀ ਅਪੀਲ ਕਰਦੇ ਆ ਸਾਰੇ ਇਲਾਕਾ ਨਿਵਾਸੀਆਂ ਨੂੰ?
ਮੈਂ ਇਹ ਇੱਕ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਆਪਾਂ ਯੋਗਾ ਕਰਨਾ ਚਾਹੀਦਾ, ਆਪਾਂ ਨੂੰ ਦਵਾਈਆਂ ਵਿੱਚ ਨਹੀਂ ਪੈਣਾ ਚਾਹੀਦਾ, ਦਵਾਈਆਂ ਆਪਾਂ ਨੂੰ ਛੱਡਣੀਆਂ ਚਾਹੀਦੀਆਂ ਤੇ ਯੋਗਾ ਅਪਣਾਉਣਾ ਚਾਹੀਦਾ ਆ।